ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ ਜੀ। ਤੇ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਜਿੱਦਾਂ ਕਿ ਕੈਨੇਡਾ ਵਿੱਚ ਜਦੋਂ ਤੁਸੀਂ ਪਹਿਲੀ ਵਾਰ ਸਟੂਡੈਂਟ ਆਉਂਦੇ ਹੋ, ਚਾਹੇ ਵਰਕ ਪਰਮਿਟ ਤੇ ਆਉਂਦੇ ਹੋ, ਤੇ ਜਿਹੜਾ ਸਭ ਤੋਂ ਵੱਡਾ ਚੈਲੰਜ ਆ ਉਹ ਇਹੀ ਆ ਕਿ ਜਿੱਦਾਂ ਕਿ ਆਪਾਂ ਆ ਕੇ ਇੱਥੇ ਰੂਮ ਲੈਣਾ ਰੈਂਟ ਤੇ, ਠੀਕ ਆ, ਉਹਦੀ ਲਿਵਿੰਗ ਕੋਸਟ ਮਤਲਬ ਕਿ ਮਹੀਨੇ ਦੀ ਕਿੰਨੀ ਆ, ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਦੇ ਹਾਂ ਅੱਜ ਕਿ ਸਾਰਾ ਤੁਹਾਨੂੰ ਮਹੀਨੇ ਦਾ ਕਿੰਨਾ ਕੁ ਮਤਲਬ ਕਿ ਖਰਚਾ ਹੋ ਜਾਂਦਾ। ਇਕੱਲੇ ਜੇ ਸਟੂਡੈਂਟ ਦੀ ਗੱਲ ਕਰਦੇ ਹਾਂ ਤੇ ਜਿੱਦਾਂ ਕਿ ਦੋ ਜਣਿਆਂ ਦੀ ਵੀ ਆਪਾਂ ਗੱਲ ਕਰਾਂਗੇ। ਤੇ ਮੰਨ ਲਓ ਇਕੱਲੇ ਦਾ ਜੇ ਆਪਾਂ ਰੈਂਟ ਦੀ ਗੱਲ ਕਰਦੇ ਹਾਂ ਤੇ ਉਹ ਪੰਜ ਸੌ ਦੇ ਸੱਤ ਸੌ ਦੇ ਵਿੱਚ ਤੁਹਾਡਾ ਰੈਂਟ ਪੈਂਦਾ ਇੱਕ ਰੂਮ, ਜਿੱਦਾਂ ਕਿ ਤੁਸੀਂ ਲੈਣਾ ਹੋਵੇ। ਮਤਲਬ ਕਿ ਇੱਕ ਰੂਮ ਜੇ ਤੁਸੀਂ ਲੈਣਾ ਇਕੱਲੇ ਵਾਸਤੇ ਪੰਜ ਸੌ ਦੇ ਸੱਤ ਸੌ ਦੇ ਵਿੱਚ ਤੁਹਾਨੂੰ ਰੈਂਟ ਆਊਗਾ। ਜੇ ਮਤਲਬ ਕਿ ਜਿਹੜੀ ਆਪਾਂ ਯੂਟੀਲਿਟੀ ਦੀ ਗੱਲ ਕਰਦੇ ਹਾਂ, ਉਹ ਵਿੱਚ ਹੀ ਕਈ ਵਾਰ ਆ ਜਾਂਦੀ, ਨਹੀਂ ਉਹ ਵੱਖਰੀ ਆਉਂਦੀ ਆ, ਜਿਵੇਂ ਪੰਜਾਹ ਡਾਲਰ ਚਾਹੇ ਸੌ ਡਾਲਰ ਯੂਟੀਲਿਟੀ ਆ ਜਾਂਦੀ ਆ। ਫੂਡ ਦੀ ਗੱਲ ਕਰਦੇ ਹਾਂ, ਤੁਸੀਂ ਮਤਲਬ ਮੰਨ ਕੇ ਚੱਲੋ ਕਿ ਦੋ ਸੌ ਤਿੰਨ ਸੌ ਦੇ ਵਿੱਚ, ਇਹ ਮਿਨੀਮਮ ਦੱਸ ਰਿਹਾ ਮੈਂ ਕਿ ਫੂਡ ਦਾ ਖਰਚਾ ਜਿਹੜਾ ਆਪਣਾ ਰੋਟੀ ਦਾ ਖਰਚਾ ਹੁੰਦਾ। ਉਸ ਤੋਂ ਬਾਅਦ ਜਿਹੜੀ ਬੱਸਾਂ 'ਤੇ ਜਾਣਾ, ਚਾਹੇ ਤੁਹਾਡੇ ਕੋਲ ਗੱਡੀ ਤਾਂ ਆਉਂਦੇ ਆਪਾਂ ਲੈ ਨਹੀਂ ਸਕਦੇ ਗੇ, ਤੁਸੀਂ ਬੱਸ 'ਤੇ ਜਾਣਾ, ਉਹਦਾ ਮਤਲਬ ਡੇਢ ਸੌ ਦੋ ਸੌ ਉਹਦਾ ਡਾਲਰ ਖਰਚਾ ਹੁੰਦਾ। ਉਹ ਤੋਂ ਬਾਅਦ ਲਾਸਟ 'ਤੇ ਆਉਂਦਾ ਤੁਹਾਡਾ ਫੋਨ ਦਾ। ਫੋਨ ਦਾ ਤੁਹਾਡੇ 'ਤੇ ਆ ਤੁਸੀਂ ਕਿਹੜਾ ਪਲਾਨ ਲੈ ਰਹੇ ਆ, ਕਿ ਮਤਲਬ ਘੱਟ ਤੋਂ ਘੱਟ ਪਲਾਨ ਪੰਜਾਹ ਤੱਕ ਹੈਗਾ ਕਿ ਤੁਸੀਂ ਪੰਜਾਹ ਡਾਲਰ ਦਾ ਪਲਾਨ ਲੈ ਸਕਦੇ ਹੋ। ਉਦੋਂ ਬਾਅਦ ਜਿੱਦਾਂ ਕਿ ਵੱਧਦਾ ਰਹਿੰਦਾ ਸੌ ਡਾਲਰ ਤੱਕ, ਇੱਦਾਂ ਯਾਨੀ ਕਿ ਇਹ ਮਹੀਨੇ ਦਾ ਤੁਹਾਡਾ ਖਰਚਾ ਹੁੰਦਾ। ਸੇਵਿੰਗ ਇੱਦਾਂ ਕਿ ਜੇ ਤੁਸੀਂ ਕਿਸੇ ਨਾਲ ਸ਼ੇਅਰਿੰਗ 'ਤੇ ਰਹਿ ਰਹੇ ਆ ਤੇ ਵਧੀਆ ਗੱਲ ਆ ਕਿ ਜਿੱਦਾਂ ਤੁਹਾਡਾ ਰੈਂਟ ਆ ਘੱਟ ਤੋਂ ਘੱਟ ਵੀ ਹੋ ਸਕਦਾ, ਜੇ ਤੁਹਾਨੂੰ ਜਾਣਦਾ ਕੋਈ ਆਪਣਾ ਹੈਗਾ ਤੇ ਉਹਦੇ ਨਾਲ ਚਾਰ ਸੌ ਵੀ ਰੈਂਟ ਦੇ ਰਹੇ ਆ, ਸਾਢੇ ਚਾਰ ਸੌ ਵੀ ਦੇ ਰਹੇ ਆ, ਉਹਦੇ ਵਿੱਚ ਤੁਸੀਂ ਬਚਾ ਸਕਦੇ ਆ। ਜਿੱਦਾਂ ਮਹੀਨੇ ਦਾ ਮੰਨ ਕੇ ਚੱਲੋ ਤੁਸੀਂ ਕਿ ਬਾਰਾਂ ਸੌ, ਤੇਰ੍ਹਾਂ ਸੌ ਅਤੇ ਸੋਲਾਂ ਸੌ ਦੇ ਕਰੀਬ ਮਹੀਨੇ ਦਾ ਖਰਚਾ ਆ ਜਾਂਦਾ। ਅਤੇ ਜੇ ਸੋਲਾਂ ਸੌ ਨੂੰ ਆਪਾਂ ਕੰਪੈਰੀਜ਼ਨ ਕਰਦੇ ਹਾਂ ਇੰਡੀਆ ਦੇ ਹਿਸਾਬ ਨਾਲ, ਤੇ ਮਹੀਨੇ ਦਾ ਲੱਖ ਰੁਪਈਆ ਤੁਹਾਡਾ ਖਰਚਾ ਕੈਨੇਡਾ ਦਾ, ਕਿ ਤੁਸੀਂ ਕੰਮ ਨਹੀਂ ਕਰ ਰਹੇ ਤਾਂ ਵੀ ਤੁਹਾਡਾ ਲੱਖ ਰੁਪਈਆ ਖਰਚਾ। ਜੇ ਤੁਸੀਂ ਕੰਮ ਕਰਦੇ ਆ ਉਹ ਤਾਂ ਚਲੋ ਤੁਸੀਂ ਕੰਮ ਕਰਕੇ ਕੱਢ ਲਓਗੇ, ਪਰ ਸਾਰਿਆਂ ਨਾਲੋਂ ਵੱਡਾ ਚੈਲੰਜ ਇਹੀ ਹੈ ਕਿ ਇੱਥੇ ਰਹਿਣਾ ਆ ਕੇ ਸਟੂਡੈਂਟ ਨੇ, ਚਾਹੇ ਆਪਾਂ ਵਰਕ 'ਤੇ ਵੀ ਆਉਂਦੇ ਹਾਂ, ਕਿ ਉਹ ਮਹੀਨੇ ਦੀ ਤੁਹਾਡਾ ਮਤਲਬ ਕਿ ਤੁਹਾਨੂੰ ਮੈਂ ਆਹ ਆਪਣੇ ਸਾਈਡ 'ਤੇ ਤੁਹਾਨੂੰ ਸੱਜੇ ਹੱਥ ਆਹ ਦੇਖੋ ਕਿ ਤੁਹਾਨੂੰ ਮੈਂ ਦਿਖਾ ਰਿਹਾ ਕਿ ਇਹ ਸਲਿੱਪ ਨਾਲ ਤੁਸੀਂ ਦੇਖ ਸਕਦੇ ਕਿ ਇੰਨਾ ਖਰਚਾ ਮਹੀਨੇ ਦਾ ਆ ਜਾਂਦਾ। ਇਹ ਮੈਂ ਮਿਨੀਮਮ ਦੱਸਿਆ, ਤੁਸੀਂ ਘੱਟ ਤੋਂ ਘੱਟ ਜੇ ਵੀ ਕਰੋਗੇ ਤੇ ਮਤਲਬ ਤੁਹਾਡਾ ਹਜ਼ਾਰ ਬਾਰਾਂ ਸੌ ਘੱਟ ਤੋਂ ਘੱਟ ਆ ਇਹ, ਕਿ ਇੰਨਾ ਖਰਚਾ ਤੁਹਾਨੂੰ ਆਉਣਾ ਹੀ ਆਉਣਾ। ਅਤੇ ਬਾਰਾਂ ਸੌ ਦਾ ਵੀ ਤੁਸੀਂ ਐਸਟੀਮੇਟ ਲਾ ਸਕਦੇ ਆ ਕਿ ਜੇ ਪੰਜ ਮਤਲਬ ਕਿ ਉਹੀ ਆਪਣਾ ਅੱਸੀ ਹਜ਼ਾਰ ਕਿ ਇੰਨਾ ਖਰਚਾ ਤੁਹਾਡਾ ਕਿ ਇਹ ਮਹੀਨੇ ਦਾ ਖਰਚਾ ਤੁਹਾਡਾ ਆਉਣਾ ਹੀ ਆਉਣਾ। ਜੇ ਤੁਸੀਂ ਕੈਨੇਡਾ ਵਿੱਚ ਕੰਮ ਨਹੀਂ ਕਰ ਰਹੇ, ਫਰੀ ਵੀ ਬੈਠੇ ਆ, ਤਾਂ ਵੀ ਇਹ ਖਰਚਾ, ਕਿਉਂਕਿ ਰੈਂਟ ਵੀ ਤੁਹਾਡਾ ਜਾਣਾ ਹੀ ਆ ਤੇ ਰੋਟੀ ਵੀ ਤੁਸੀਂ ਖਾਣੀ ਹੋਈ ਆ, ਤੇ ਫੇਰ ਮੰਨ ਲਓ ਕਿ ਫੋਨ ਵੀ ਆਪਾਂ ਚਲਾਉਣਾ ਹੀ ਹੁੰਦਾ। ਫਿਰ ਜੇ ਤੁਸੀਂ ਬਾਹਰ ਵੀ ਕਿਤੇ ਕੰਮ ਵਾਸਤੇ ਵੀ ਬਾਹਰ ਜਾਣਾ, ਜੇ ਰਾਈਡ ਲੈਣੀ ਆ, ਮਤਲਬ ਰਾਈਡ ਊਬਰ ਕਰਾਉਣੀ ਆ, ਉਹ ਤਾਂ ਉਦੋਂ ਜ਼ਿਆਦਾ ਮਹਿੰਗੀ ਆ। ਜੇ ਜਿੱਥੇ ਟਰਾਂਸਪੋਰਟ ਬੱਸਾਂ ਚੱਲਦੀਆਂ, ਉਹ ਤਾਂ ਹਜੇ ਮਤਲਬ ਕਿ ਮਹੀਨੇ ਦਾ ਕਾਰਡ ਮਿਲ ਜਾਂਦਾ ਆਪਾਂ ਨੂੰ ਮੰਥਲੀ, ਕਿ ਉਹਦੇ ਵਿੱਚ ਪੈਸੇ ਪਾਉਣੇ ਪੈਂਦੇ ਡੇਢ ਸੌ ਡਾਲਰ, ਤੇ ਉਹਦੇ ਨਾਲ ਤੁਸੀਂ ਮਤਲਬ ਜਿੱਥੇ ਵੀ ਆਪਦਾ ਜਿਹੜੀ ਵੀ ਸਿਟੀ 'ਚ ਰਹਿ ਰਹੇ ਆ ਹਨਾ, ਕਿ ਉੱਥੇ ਤੁਸੀਂ ਉਹ ਮਤਲਬ ਕਿ ਬੱਸ ਪਾਸ ਚੱਲ ਜਾਂਦੇ ਆ। ਪਰ ਜੇ ਤੁਸੀਂ ਰਾਈਡ ਕਰਾ ਕੇ ਚਾਹੇ ਊਬਰ ਕਰਾ ਕੇ ਜਾਂਦੇ ਆ, ਉਹ ਬਹੁਤ ਜ਼ਿਆਦਾ ਮਹਿੰਗੀ ਆ ਇੱਥੇ। ਤੇ ਮੰਨ ਲਓ ਕਿ ਜੇ ਮੈਂ ਇੱਥੋਂ ਕਿਚਨਰ ਤੋਂ ਬਰੈਂਪਟਨ ਨੂੰ ਮਤਲਬ ਊਬਰ ਕਰਾਉਣੀ ਹੋਵੇ ਤਾਂ ਉਹ ਸੱਤਰ ਅੱਸੀ ਡਾਲਰ ਲੱਗਣਗੇ, ਪਰ ਰਾਈਡ ਵਾਲੇ ਮਿਲ ਜਾਂਦੇ ਆ। ਜਿੱਦਾਂ ਕਿ ਰਾਈਡ ਆਪਾਂ ਨੂੰ ਮਿਲ ਜਾਂਦੀ ਆ, ਸਮਝ ਲਓ ਕਿ ਵੀਹ ਡਾਲਰ, ਜਿੱਦਾਂ ਪੱਚੀ ਡਾਲਰ, ਤੀਹਾਂ ਡਾਲਰਾਂ ਦੀ ਇੱਦਾਂ ਮਤਲਬ ਕਿ ਆਪਾਂ ਨੂੰ ਰਾਈਡ ਮਿਲ ਜਾਂਦੀ ਹੈ। ਪਰ ਬੱਸ ਪਾਸ ਜੇ ਤੁਹਾਡੇ ਕੋਲੇ ਹੋਵੇ, ਜਿਹੜੀ ਸਿਟੀ 'ਚ ਤੁਸੀਂ ਰਹਿੰਦੇ ਆ, ਤੇ ਉੱਥੇ ਸੌਖਾ। ਤੇ ਜਿਹੜਾ ਰੈਂਟ ਦੀ ਗੱਲ ਕਰਦੇ ਆ, ਤੁਹਾਨੂੰ ਪਤਾ ਆਉਣਾ ਹੀ ਆਉਣਾ, ਚਾਰ ਸੌ ਤੋਂ ਘੱਟ ਤਾਂ ਤੁਹਾਨੂੰ ਕਿਤੇ ਵੀ ਨਹੀਂ ਤੁਸੀਂ ਰਹਿ ਸਕਦੇ। ਫਿਰ ਰੋਟੀ ਦਾ ਖਰਚਾ ਇਹ ਤੁਸੀਂ ਆਪ ਦੇ ਖਾਣਾ ਤਾਂ ਹੈਗਾ ਹੀ ਆ, ਜੇ ਕੰਮ ਕਰੋਗੇ ਤਾਂ ਰੋਟੀ ਤਾਂ ਖਾਣੀ ਪੈਣੀ ਹੈ, ਇਹ ਜ਼ਰੂਰੀ ਵੀ ਆ। ਤੇ ਇਹਦੇ ਨਾਲ ਤੁਹਾਡਾ ਮਤਲਬ ਘੱਟ ਤੋਂ ਘੱਟ ਤਿੰਨ ਸੌ ਡਾਲਰ, ਮਤਲਬ ਕਿ ਮਿਨੀਮਮ ਆ ਤਿੰਨ ਸੌ ਡਾਲਰ ਤੁਹਾਡਾ ਖਰਚਾ ਹੋਊਗਾ ਹੀ ਹੋਊਗਾ। ਜੇ ਤੁਸੀਂ ਉੱਦਾਂ ਕੋਈ ਜ਼ਿਆਦਾ ਮਤਲਬ ਖਰਚਾ ਕਰਨਾ, ਤੁਹਾਡੇ ਤੇ ਆਪਦੇ ਤੇ ਨਿਰਭਰ ਆ, ਪਰ ਇੰਨਾ ਹੈਗਾ ਤੁਹਾਨੂੰ ਟੋਟਲ ਮਤਲਬ ਕਿ ਮੈਂ ਤੁਹਾਨੂੰ ਖਰਚਾ ਦੱਸਤਾ ਕਿ ਇਹਦਾ ਇੰਨਾ ਕੁ ਖਰਚਾ। ਇਹ ਆਪਦਾ ਐਸਟੀਮੇਟ ਜ਼ਰੂਰ ਲਾ ਕੇ ਆਇਓ ਕਿ ਮਹੀਨੇ ਦੀ ਕੋਸਟ, ਮਤਲਬ ਕਿ ਮਹੀਨੇ ਦਾ ਖਰਚਾ ਤੁਹਾਡਾ ਇੰਨਾ ਹੋਣਾ ਹੀ ਹੋਣਾ। ਕੁਛ ਹੋ ਜੇ ਤੁਸੀਂ ਮਤਲਬ ਕੰਮ ਕਰ ਰਹੇ ਆ, ਨਹੀਂ ਕਰ ਰਹੇ, ਜਦੋਂ ਤੁਸੀਂ ਕੈਨੇਡਾ 'ਤੇ ਆ ਗਏ ਆ, ਇੱਥੇ ਏਅਰਪੋਰਟ 'ਤੇ ਉਤਰ ਗਏ ਆ, ਜੇ ਤੁਹਾਡੇ ਰਿਸ਼ਤੇਦਾਰ ਆ ਤੇ ਬਾਹਲੀ ਵਧੀਆ ਗੱਲ ਆ, ਚਲੋ ਉਹ ਤੁਹਾਨੂੰ ਪੰਦਰਾਂ ਦਿਨ ਵੀਹ ਦਿਨ ਇੱਥੇ ਰੱਖ ਸਕਦੇ ਹੁੰਦੇ ਆ। ਕੋਈ ਵੀ ਰਿਸ਼ਤੇਦਾਰ ਇੰਨਾ ਜ਼ਿਆਦਾ ਟਾਈਮ ਨਹੀਂ ਰੱਖ, ਪਰ ਗੱਲ ਹੈਗੀ ਹੈ ਕਿ ਜਦੋਂ ਤੁਸੀਂ ਬਾਹਰ ਰਹੋਗੇ ਰੈਂਟ 'ਤੇ, ਇੰਨਾ ਖਰਚਾ ਤੁਹਾਡਾ ਆਉਣਾ ਹੀ ਆਉਣਾ। ਤੇ ਇਹ ਐਸਟੀਮੇਟ ਜ਼ਰੂਰ ਆਪਣਾ ਲਾ ਕੇ ਆਇਆ ਕਰੋ ਕਿ ਜਦੋਂ ਅਸੀਂ ਬਾਹਰ ਮਤਲਬ ਕਿ ਸਾਡਾ ਮਹੀਨੇ ਦੀ ਕੋਸਟ, ਕਿ ਮਹੀਨੇ ਦਾ ਖਰਚਾ ਕਿੰਨਾ ਕੁ ਆ। ਤੇ ਦੱਸਿਓ ਤੁਹਾਨੂੰ ਇਹ ਆਪਣੀ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਹੋਰ ਨਵੀਂ ਵੀਡੀਓ ਨਾਲ। ਤੇ ਆਪਾਂ ਨੂੰ ਵੀਰ ਦੇ ਮੈਸੇਜ ਆਏ ਸੀਗੇ, ਉਹਨਾਂ ਨੇ ਦੱਸਿਆ ਕਿ ਸਾਨੂੰ ਮਹੀਨੇ ਦਾ ਮਤਲਬ ਕਿ ਕਿੰਨਾ ਕੁ ਆਉਂਦਾ ਕੈਨੇਡਾ ਵਿੱਚ। ਤੁਹਾਨੂੰ ਮੈਂ ਦੱਸਤਾ ਕਿ ਇਕੱਲੇ ਜਾਣੇ ਦਾ ਇੰਨਾ ਖਰਚਾ, ਜੇ ਦੋ ਜਾਣੇ ਹੋ ਤਾਂ ਦੁੱਗਣਾ ਖਰਚਾ ਲਾ ਲਓ ਤੁਸੀਂ। ਹਾਂਜੀ, ਤੇ ਤੁਸੀਂ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਆਪਾਂ ਹੁਣ ਵੀਡੀਓ ਸਮਾਪਤੀ। ਤੇ ਜੇ ਤੁਹਾਡਾ ਕੋਈ ਸਵਾਲ ਆ, ਮਤਲਬ ਆਪਾਂ ਘਰ ਚਾਹੇ ਰੂਮ ਲੈਂਦੇ ਆ ਹਨਾ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਆ ਤੇ ਆਪਾਂ ਤੁਹਾਨੂੰ ਜਵਾਬ ਵੀ ਦੇਵਾਂਗੇ। ਤੇ ਆਪਾਂ ਤੁਹਾਨੂੰ ਮਿਲਦੇ ਆ ਫਿਰ ਨਵੀਂ ਵੀਡੀਓ ਨਾਲ, ਤੇ ਧੰਨਵਾਦ।